ਸੋ ਦੋਸਤੋ, ਆਓ ਕਰਦੇ ਹਾਂ ਡਿਟੇਲ ਸਾਂਝੀ, ਪੂਰੀ ਡਿਟੇਲ ਇਨਫੋਰਮੇਸ਼ਨ ਲੈ ਲੈਂਦੇ ਆ ਓਨਰ ਤੋਂ, ਵੀਰ ਪਿੰਦਰ ਤੋਂ। ਸਭ ਤੋਂ ਪਹਿਲਾਂ ਵੀਰ ਪਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਅੱਛਾ ਵੀਰ ਪਿੰਦਰ, ਆਈ ਜਾਈ ਜਾਂਦੇ ਪਸ਼ੂ ਇਸੇ ਤਰ੍ਹਾਂ ਹੀ?
ਹਾਂਜੀ, ਇੱਦਾਂ ਮਹਾਰਾਜ ਦੀ ਕਿਰਪਾ ਜੀ।
ਚਲੋ ਠੀਕ ਹੈ ਜੀ।
ਹਾਂਜੀ।
ਤੇ ਪਿੰਦਰ ਵੀਰ, ਚਲੋ ਸ਼ੁਰੂ ਤੋਂ ਆਪਾਂ ਜਦੋਂ ਦੀ ਕਵਰੇਜ ਕਰਦੇ ਹਾਂ, ਜ਼ਿਆਦਾਤਰ ਵਹਿੜਾਂ ਦੇ ਉੱਪਰ ਹੀ ਫੋਕਸ ਆ, ਜ਼ਿਆਦੀਆਂ ਵਹਿੜਾਂ 5 4 5 7 ਨਗ ਜਿਹੜੇ ਹਰ ਦਿਨ ਆਪਣੇ ਕੋਲ ਅਵੇਲੇਬਲ ਹੁੰਦੇ ਆ।
ਹਾਂਜੀ ਹਾਂਜੀ।
ਤੇ ਅੱਜ ਗਿਣਤੀ 4 ਨਗਾਂ ਦੀ ਆ ਵੀ 4 ਨਗ ਆਪਣੇ ਕੋਲ ਆ, ਜਿਨ੍ਹਾਂ ਦੇ ਵਿੱਚੋਂ ਆਪਾਂ 10 ਜਿੱਦਾਂ ਕਿ ਦੱਸਿਆ ਸਾਰੇ ਭੈਣ ਭਰਾਵਾਂ ਨੂੰ ਵੀ 3 ਸੂਏ ਸਵਾਏ, ਇੱਕ ਗੱਬਣ।
ਹਾਂਜੀ, ਇੱਕ ਗੱਬਣ ਆ ਤੇ ਇੱਕ ਤੋਕੜ ਗੱਬਣ ਵੀ ਹੈਗੀ ਜੀ ਪੰਜਵੀਂ।
ਅੱਛਾ ਜੀ, ਪੰਜਵੇਂ ਨੰਬਰ ਤੇ ਇੱਕ ਤੋਕੜ ਗੱਬਣ ਵੀ ਆ।
ਉਹ ਸਾਈਡ ਤੇ ਵਧੀਆ। ਹਾਂਜੀ, ਉਹ ਲਾਸਟ ਤੇ ਦਿਖਾ ਦਾਂਗੇ।
ਬਿਲਕੁਲ ਚੈੱਕ ਪਾਸ ਆ ਜੀ।
ਹਾਂਜੀ, ਚੈੱਕ ਪਾਸ 2 ਮਹੀਨੇ ਦੀ ਕੱਲ ਚੈੱਕ ਹੋਈ ਆ। ਟੀਕਾ ਟੂਕਾ ਠੰਡਾ ਲਵਾਤਾ, ਗਾੜੀ ਆਪਦੀ ਤਸੱਲੀ ਕਰਾ ਲੇ ਵੀਰ ਕੋਈ।
ਠੀਕ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਤਿੰਨ ਸੂਈਆਂ ਸਵਾਈਆਂ ਜੇ ਤਾਜ਼ੀਆਂ ਬਿਲਕੁਲ, ਦੋ ਦੋ ਚੌਂ ਚੌਂ ਦਿਨਾਂ ਦੀਆਂ, ਤੇ ਇੱਕ ਗੱਭਣ ਵੈੜਾ।
ਆ ਬਿਲਕੁਲ ਜੀ, ਠੀਕ ਆ, ਠੀਕ ਆ।
ਹਾਂਜੀ, ਪਹਿਲਾ ਸੂਆ ਵੀ।
ਲਓ ਦੋਸਤੋ, ਇਹ 5 ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਪਹਿਲੇ ਨੰਬਰ ਤੋਂ ਇਧਰੋਂ ਸਟਾਰਟ ਕਰ ਲਈਏ ਜੀ।
ਹਾਂਜੀ, ਇੱਧਰੋਂ ਕਰ ਲਈਏ।
ਠੀਕ ਆ ਜੀ, ਆ ਜਾਓ। ਤੇ ਪਿੰਦਰ ਵੀਰ, ਕੀ ਡਿਟੇਲ ਆ, ਸੂਆ ਇਹ ਕਿੰਨਵਾਂ ਸੂਈ ਆ?
ਘਰ ਵਾਲਿਆਂ ਦੇ ਕਹਿਣ ਮੁਤਾਬਕ ਕੋਈ ਦੂਜਾ ਸੂਆ ਸੂਈ ਹੈ ਤੇ ਔਰ ਕੋਈ ਤੀਜਾ ਮੰਨ ਲੈ ਵੀਰ ਸੂਈ ਹੋਊਗੀ।
ਅੱਛਾ ਜੀ, ਠੀਕ ਹੈ ਜੀ।
ਤੇ ਗਾੜੀ ਵੀਰੇ 15 ਕਿਲੋ ਦੁੱਧ ਦਾ ਕਹਿ ਕਵਾਲਾ 15 ਤੇ 14 ਦੀ ਕੋਈ ਗਾਰੰਟੀ ਵੀ ਲੈ ਸਕਦਾ ਆਪਦੇ।
ਹਾਂ, 14 ਹੁਣ ਮੌਕੇ ਦੀ ਗੱਲ ਕਰੀਏ ਤੇ
ਹਾਂਜੀ ਹਾਂਜੀ, 14 ਕਿਲੋ 15, 14 15 ਕਿਲੋ ਦੁੱਧ ਵਿੱਚ ਚੱਲਣ ਡਈ ਹੈ।
ਆ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਆਹ ਬੱਚਾ ਕੋਈ ਹਫਤੇ ਦੇ ਅੰਦਰ ਬਾਹਰ ਤੇ ਗੱਲ ਆ।
ਲਓ ਵੀ, ਕੋਈ ਹਫਤਾ ਖੰਡ ਦੋਸਤੋ ਸਮਾਂ ਹੋ ਗਿਆ, ਮਗਰ ਬੱਚਾ ਹੀ ਆ, ਵੱਛੀ ਆ।
ਹਾਂਜੀ, ਮਗਰ ਬੱਚੀ ਆ ਜੀ। ਹਾਂਜੀ,
ਲਓ ਵੀ ਦੋਸਤੋ, ਪਹਿਲਾ ਨੰਬਰ ਹੈਗਾ, ਵੇਰਵਾ ਪਾਈ ਜਾਵਾਂਗੇ ਨਾਲ ਦੀ ਨਾਲ ਸਟੈਪ ਬਾਏ ਸਟੈਪ ਆਪਾਂ ਆ ਜ਼ਰੂਰ ਜੀ।
ਧਾਰਾਂ ਮਾਰਨੀਆਂ ਸੰਧੂ ਸਾਹਿਬ ਮਾਰਦੀ ਛੱਡਾ।
ਤੇ ਹਾਂ, ਲਾ ਕੇ ਬੱਚਾ ਜ਼ਰੂਰ ਕੋਈ ਨਹੀਂ ਧਾਰਾ ਮਾਰ ਦਿੰਦੇ ਆ। ਸੋ ਦੋਸਤੋ, ਤੀਜਾ ਸੂਆ ਵੀ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਅੱਗੋਂ ਜਿੱਥੋਂ ਵੀ ਆਈ ਆ ਦੂਜਾ ਸੂਆ ਕਹਿ ਕੇ ਉਹਨਾਂ ਦਿੱਤੀ ਸੀਗੀ, ਪਰ ਅੱਗੋਂ ਕੋਈ ਤੀਜਾ ਸੂਆ ਵੀ ਮੰਨ ਕੇ ਖਰੀਦ ਸਕਦਾ। ਕੱਦ ਕੁੱਦ ਚੰਗਾ, ਵੱਡੇ ਕੱਦ ਦੇ ਵਿੱਚ ਆ, ਬਾਕੀ ਭਾਂਡਾ ਭੂੰਡਾ ਚੰਗਾ, ਬਖਾਲਾ ਬਖੂਲਾ ਤੁਸੀਂ ਆਪ ਦੇਖ ਕੇ ਚੈੱਕ ਕਰ ਲਓ। 15 ਤੋਂ ਪਲੱਸ ਦਾ ਬਖਾਲਾ, ਪਰ 14 ਕਿਲੋ ਵੀਰ ਦੱਸ ਰਿਹਾ ਵੀ 14 ਕਿਲੋ ਕੋਈ ਵੀਰ ਮੰਨ ਕੇ ਆਪਣੇ ਨਾਲ ਕੋਈ ਸੌਦਾ ਕਰ ਸਕਦਾ। ਆਨਲਾਈਨ ਜਿਹੜੇ ਕੋਈ ਵੀਰ ਨੇ ਖਰੀਦਣੀ ਆ, ਤੇ ਬਾਕੀ ਜਿਹੜਾ ਕੋਈ ਵੀਰ ਘਰੇ ਆਣ ਕੇ ਤਸੱਲੀ ਕਰਨਾ ਚਾਹੂਗਾ ਉਹਨਾਂ ਦੋਸਤੋ ਕਰ ਹੀ ਲੈਣੀ ਆ। ਬਾਕੀ ਥਣ ਥੁਣ ਹੱਥੀ ਚਵਾਈ ਵਾਲਾ, ਮਗਰ ਵੀ ਬੱਚੀ ਆ, ਕੋਈ ਹਫਤਾ 8 ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਠੀਕ ਆ, ਕੁਝ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਦੇ ਆ, ਉਸ ਤੋਂ ਬਾਅਦ ਖੋਲ ਕੇ ਜਿਹੜੀ ਆ ਤੁਹਾਨੂੰ ਵੈੜ ਤੋੜ ਕੇ ਦਿਖਾ ਦਿੰਦੇ ਆ। ਆ ਲਓ ਜੀ, ਲਓ ਜੀ। ਸੋ ਅਗਲੇ ਥਣਾਂ ਦੀ ਇੱਕ ਵਾਰੀ ਚਵਾਈ ਤੁਸੀਂ ਆ ਦੇਖ ਲਓ। ਆ ਲਓ ਜੀ, ਠੀਕ ਹੈ ਜੀ, ਠੀਕ ਹੈ। ਸੋ ਆਹ ਮਗਰਲੇ ਥਣਾਂ ਦੀ ਵੇਖਿਓ ਧਾਰ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰ ਪਿੰਦਰ, ਲਿਆਓ ਖੋਲ ਕੇ ਦਿਖਾ ਦਈਏ ਜੀ।
ਸੰਧੂ ਸਾਹਿਬ, ਇੱਕ ਨਾ ਇਹਦੇ ਅਗਲੇ ਗੋਡੇ ਤੇ ਪੁੜਾ ਜਿਹਾ ਪਿਆ, ਜਿਵੇਂ ਆਮ ਹੀ ਡੰਗਰਾਂ ਦੇ ਪਿਆ ਹੁੰਦਾ।
ਪਾਣੀ ਜਿਹਾ ਭਰਿਆ ਹੁੰਦਾ ਜਿੱਦਾਂ।
ਹਾਂਜੀ ਹਾਂਜੀ ਹਾਂਜੀ, ਉਹ ਪਹਿਲਾਂ ਵਿਖਾ ਦਿਓ, ਕਿਉਂਕਿ ਵੀ ਕੋਈ ਆਵੇ ਤੇ ਮੁੜ ਕੇ ਇੱਥੇ ਆਣ ਕੇ ਇਤਰਾਜ਼ ਨਾ ਕਰੇ ਵੀ ਸਾਨੂੰ ਸਹੀ ਗੱਲ ਨਹੀਂ ਦੱਸੀ।
ਠੀਕ ਆ ਜੀ। ਆਹ ਕੋਈ ਇਤਰਾਜ਼ ਨਾ ਕਰੇ, ਮੁੜ ਕੇ ਨਾ ਜਾਵੇ ਦੂਰੋਂ ਨੇੜਿਓਂ। ਕੋਈ ਨਹੀਂ, ਆਪਾਂ ਦਿਖਾ ਦਿੰਦੇ ਵੀਰ ਪਿੰਦਰ, ਬਾਹਰ ਕੱਢ ਲਿਓ, ਤਸੱਲੀ ਨਾਲ ਦਿਖਾ ਦਿੰਦੇ ਆ।
ਹਾਂਜੀ,
ਸੋ ਕੱਦ ਦੋਸਤੋ ਵੱਡਾ, ਬਾਕੀ ਕੁਝ ਧਾਰਾਂ ਮਾਰ ਕੇ, ਕੋਈ 2-2 4-4 ਧਾਰਾਂ ਮਾਰ ਕੇ ਜ਼ਰੂਰ ਤੁਹਾਨੂੰ ਦਿਖਾਈਆਂ ਨੇ। ਅੱਗੇ ਜਿਹੜੇ ਵੀਰ ਨੇ ਕੋਈ ਸਾਈ ਬਿਆਨਾ ਕਰਕੇ ਦੋਸਤੋ ਘਰੇ ਆਣ ਕੇ ਚਵਾਈ ਕਰਨੀ ਹੈ ਤੇ ਮੋਸਟ welcome ਆ, ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰੇ ਪਹਿਲਾਂ। ਆਹ ਲਓ ਜੀ। ਸੋ 14 ਕਿਲੋ ਜਿਹੜਾ ਦੋਸਤੋ ਹੁਣ ਮਿਲਕ ਹਾਜ਼ਰ ਆ, ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰੇ। ਦੋ ਡੰਗ ਚਲੋ, ਚਾਰ ਟਾਈਮ ਚਲੋ, ਆਪਾਂ ਹਰ ਵਾਰੀ ਕਹਿੰਦੇ ਆ। ਤੇ ਆਹ ਲਓ ਜੀ, ਥਣ ਵੀ ਹੱਥੀ ਚਵਾਈ ਵਾਲਾ। ਸੋ ਇਹ ਨਹੀਂ ਹੈਗਾ ਦੋਸਤੋ ਉਂਗਲਾਂ ਨਾਲ ਕੋਈ ਵੀਰ ਚੋਂਦਾ ਫਿਰੂਗਾ। ਬਾਕੀ ਆਹ ਜਿਹੜੀ ਅਗਲੀ ਲੱਤ ਤੇ ਉੱਪਰ ਦੋਸਤੋ ਗੋਡੇ ਦੇ ਉੱਪਰ ਪਾਣੀ ਜਿਹਾ ਭਰ ਜਾਂਦਾ ਪਸ਼ੂਆਂ ਦੇ ਵਿੱਚ, ਕਈ ਵਾਰ ਉੱਠਣ ਬਹਿਣ ਖਲੋਣ ਨਾਲ ਜਿਵੇਂ ਪਸ਼ੂ ਅੱਗੋਂ ਗੋਡਾ ਲਾ ਕੇ।
ਵੇਖੋ ਨਾਰਮਲ ਕੋਈ ਪੀੜ ਪੂੜ ਨਹੀਂ ਮਨਾਉਂਦੀ, ਨਾ ਕੋਈ ਇਹਨੂੰ ਕੋਈ ਨਹੀਂ ਹੈਗਾ ਕੋਈ। ਇੱਧਰ ਵੇਖੋ।
ਨਾ ਲਓ ਜੀ।
ਹਾਂਜੀ, ਕੋਈ ਪੀੜ ਪੂੜ ਨਹੀਂ ਮਨਾਉਂਦੀ, ਕੁਛ ਨਹੀਂ, ਸਿਰਫ ਉਹ ਪਾਣੀ ਜਿਹਾ ਮਾੜਾ ਜਿਹਾ ਭਰਿਆ ਯਾਨੀ ਜਿਹੀ ਭਲ ਜੀ ਆ, ਹੋਰ ਕੋਈ ਗੱਲ ਨਹੀਂ ਗੀ।
ਹਾਂ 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 ਹਾਂ, ਬਿਲਕੁਲ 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 ਜੀ।
ਬਾਕੀ ਸਾਫ ਸੁਥਰੀ ਜਿੰਨੇ ਜੋਗੀ।
ਲਓ ਵੀ, ਸੋ ਤੁਸੀਂ ਇਹ ਪਹਿਲੇ ਨੰਬਰ ਤੇ ਅਵੈਡ ਸੀਗੀ, ਬਾਕੀ ਰੇਟ ਭਾਅ ਪੜਤਾ ਪੁੱਛ ਲੈਂਦੇ ਆ। ਅੱਛਾ, ਤੇ ਪਿੰਦਰ ਵੀਰ ਕੀ ਕਰਦੇ ਆ, ਮੰਗ ਕੀ ਇਹਦੀ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ, ਜਿਹੜੇ ਲੈਣ ਦੇਣ ਵਾਲਾ 45,000 ਰੁਪਈਆ।
ਆਹ
ਹਾਂਜੀ, ਤੇ ਥੋੜੀ ਬਾਰੀ ਛੋੜ ਛੱਪਾ ਹੋ ਜਾਊਗਾ।
45 ਚੋਂ ਕੀ ਮਾਨਤਾ ਰਹੂਗਾ? 45 ਚੋਂ ਕਿੰਨਾ ਜੀ?
45 ਇਹ ਥੋੜਾ ਬਾਰੀ ਮਾਨਤਾਨ।
ਥੋੜਾ ਬਹੁਤਾ। ਠੀਕ ਹੈ ਜੀ।
ਹਾਂਜੀ, ਗਾਲੀ ਗਾਂ ਖਰੀ ਪੂਰੀ ਆ, ਕੋਈ ਵੀਰ ਸਾਹਮਣੇ ਮਾੜੇ ਹੌਲੇ ਘਰੋਂ ਲਈ ਆ, ਤੇ ਜੇ ਕੋਈ ਸਾਂਭੂ ਹੋ ਸਕਦਾ 20 ਪਲੱਸ ਹੀ ਭਰਾ ਦੇ ਦੁੱਧ, ਜਾਤ ਨਸਲ ਆਈ।
ਲਓ ਦੋਸਤੋ, 45,000 ਦੇ ਵਿੱਚੋਂ ਹੋ ਜਾਊਗਾ। ਹਾਂ ਹਾਂ ਹਾਂ, ਠੀਕ ਹੈ ਜੀ। ਚਲੋ ਬਾਕੀ ਚੰਗਾ ਸੋਹਣਾ ਲੇਵਾ ਵਿਖਾਲਾ ਚੰਗਾ, ਤੇ 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ
ਸੋ ਬਾਕੀ ਤੁਸੀਂ ਕੰਟੈਕਟ ਕਰ ਲਿਓ। ਤੇ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ, ਇਹ ਵੀ ਸੂਈ ਹੈ ਜੀ, 5-4 ਦਿਨਾਂ ਦੀ।
ਹਾਂਜੀ, ਇਹ ਚੌਂ ਪੰਜਾਂ ਦਿਨਾਂ ਦੀ ਸੂਈ ਹੈ।
ਇਹ ਸੂਆ ਕਿੰਨਵਾਂ ਆ ਗਈ?
ਹਾਂਜੀ, ਇਹ ਸੂਆ ਕੋਈ ਦੂਜਾ ਤੀਜਾ ਮੰਨ ਲੈ ਵੀਰ, ਦੂਜਾ ਹੀ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ, ਜਾਨੀ ਸੇਮ ਸੇਮ ਹੀ ਆ।
ਠੀਕ ਹੈ ਜੀ, ਠੀਕ ਹੈ, ਲਓ ਠੀਕ ਹੈ ਜੀ,
ਤੇ ਗਾੜੀ ਠੰਡੀ ਧੀਰੀ ਬਹੁਤ ਆ, ਦੁੱਧ 20 ਤੋਂ ਪਲੱਸ ਭਰਾ ਦੂਗੀ ਗਾਂ, ਹਾਲਤ ਤੇ ਬੋਲੀ ਬਾਲੀ ਆ।
ਠੀਕ ਆ। ਵੱਛਾ ਹੀ ਹੈ ਮਗਰ,
ਇਹਦੇ ਮਗਰ ਬੱਚਾ, ਹਾਂਜੀ ਬੱਚਾ ਹੀ ਬੱਚਾ ਇਹਦੇ ਮਗਰ।
ਮਾੜਾ ਕਰ ਲਿਓ ਚੈੱਕ। ਵੱਛਾ ਹੀ ਹੈ, ਵੱਛਾ ਹੀ ਆ। 5-4 ਦਿਨਾਂ ਦੀ ਸੂਈ ਹੈ, ਹੁਣ ਬੋਲਿਓ ਬਾਹਰ ਹੀ ਆ ਗਈ। ਕਿੰਨਾ ਹੋਊਗਾ ਵੀਰ ਪਿੰਦਰ ਇਹਦੇ ਥੱਲੇ?
12-13 ਕਿਲੋ ਵੀਰੇ ਜਿਹੜੀ ਚਵਾਈ ਆ ਅੱਜ ਦੀ ਜਿਹੜੀ ਇਹਦੀ ਹੈਗੀ ਆ, ਤੇ ਕੋਈ ਚੌਂ ਪੰਜਾਂ ਦਿਨਾਂ ਦੀ ਸੂਈ ਹੈ।
12। ਠੀਕ ਹੈ ਜੀ, 4-5 ਦਿਨਾਂ ਦੀ।
ਹਾਂਜੀ ਹਾਂਜੀ, ਚਵਾ ਇੱਕ ਨੰਬਰ ਜੀ, ਇੱਕ ਨੰਬਰ।
ਤੇ ਬਾਕੀ ਚਵਾ ਚਬੂ ਚੰਗਾ ਨਿਕਲਿਆ। ਠੀਕ ਹੈ ਜੀ, ਬਿਲਕੁਲ।
ਗਾੜੀ ਮੈਂ ਧਾਰਾ ਮਰਾ ਦੇਣਾ।
ਲਓ ਦੋਸਤੋ, ਬਾਕੀ ਕ੍ਰੋਸ ਅੰਗ ਦੇ ਵਿੱਚ ਆ, ਜਿਵੇਂ ਕਿ ਅੱਗੇ ਆਉਣ ਵਾਲੀ ਰੁੱਤ ਨੂੰ ਵੇਖ ਲਈਏ ਆਪਾਂ, ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਕ੍ਰੋਸ ਹੀ ਚੱਲਣੇ ਆ, ਜ਼ਿਆਦਾ ਗਰਮੀ ਮਨਾਉਣ ਵਾਲੇ ਪਸ਼ੂ ਨਹੀਂ ਹੋਣਗੇ। ਤੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਿ ਇੱਕ ਪਿਓਰਿਟੀ ਦੇ ਵਿੱਚ HF ਵੈੜ ਦਾ ਜਿਹੜਾ ਦੋਸਤੋ ਮੈਨੇਜਮੈਂਟ ਆ ਜਾਂ ਪ੍ਰਬੰਧ ਆ, ਉਹ ਹੋਰ ਹਿਸਾਬ ਨਾਲ ਕਰਨਾ ਪੈਂਦਾ। ਜਿਹੜੀਆਂ ਇਹ ਵੈੜਾਂ ਜਿੱਦਾਂ ਮਰਜ਼ੀ ਕੋਈ ਧੁੱਪੇ ਛਾਵੇਂ ਦਾ ਕੋਈ ਜ਼ਿਆਦਾ ਅਸਰ ਨਹੀਂਗਾ।
ਕੋਈ ਦੁੱਧ ਤੇ ਵੀ ਜ਼ਿਆਦਾ ਅਸਰ ਨਹੀਂ ਪਊਗਾ। ਬਾਕੀ ਕ੍ਰੋਸ ਅੰਗ ਦੇ ਵਿੱਚ ਬਹੁਤੇ ਵੀਰ ਜਿਹੜੇ ਆਉਣ ਵਾਲੇ ਸਮੇਂ ਨੂੰ ਵੇਖ ਕੇ ਪਸ਼ੂ ਖਰੀਦਣਾ ਚਾਹਣਗੇ ਤੇ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਹੈਗੀਆਂ। ਬਾਕੀ ਸੂਈਆਂ ਸਵਾਈਆਂ ਹੈਗੀਆਂ ਨੇ, ਸਾਰਾ ਸਾਲ ਭਰ ਚੱਲਣ ਵਾਲੀਆਂ ਨੇ। ਤੇ ਮੈਲਾ ਮੂਲਾ ਵੀ ਤੁਸੀਂ ਵੇਖ ਸਕਦੇ, ਪੂਛ ਤੇ ਉਸੇ ਤਰ੍ਹਾਂ ਲੱਗਾ। 5 6 5 6 ਦਿਨ ਦਾ ਆਈਡੀਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ।
ਮੈਲਾ ਮਾਰਨ ਡਈ ਹੈ, ਮੈਲਾ ਸ਼ੁਰੂ ਹੋ ਗਿਆ ਕੱਲ ਦਾ ਜੀ। ਹਾਂਜੀ,
ਥਣ ਵੀ ਹੱਥੀ ਚਵਾਈ ਲਾ, ਲੰਬੇ ਉਂਗਲ ਉਂਗਲ ਜਿੱਡੇ ਲੰਬੇ ਥਣ ਆ। ਲਓ। ਠੀਕ ਆ। ਸੋ ਦੋ ਦੋ ਚਾਰ ਚਾਰ ਧਾਰਾਂ ਜਿਹੜੀਆਂ ਦੋਸਤੋ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਹੀ ਆ ਕੱਲਾ ਵੀ ਜਿਹੜੇ ਵੀਰ ਨੇ ਕਿਤੇ ਦੂਰ ਨੇੜਿਓਂ ਸੌਦਾ ਕਰਨਾ ਹੈ, ਜਿਹੜਾ ਨਹੀਂ ਕੋਈ ਪਹੁੰਚ ਸਕਦਾ ਉਹਦੇ ਲਈ ਆ ਵੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾ ਰਹੇ ਆ। ਤੇ ਬਾਕੀ ਜਿਹੜਾ ਕੋਈ ਵੀਰ ਆ ਸਕਦਾ ਉਹਨੂੰ ਆਪਾਂ ਪਹਿਲਾਂ ਕਿਹਾ ਵੀ welcome ਆ, ਕੋਈ ਆਪਦੀ ਆਣ ਕੇ ਤਸੱਲੀ ਕਰੇ।
ਇੱਧਰ ਵੇਖੋ ਸੰਧੂ ਸਾਹਿਬ, ਮਗਰਲੇ ਥਾਣਾ ਚ
ਆ ਲਓ। ਸੋ ਆਹ ਮਗਰਲੇ ਥਣ ਦੀ ਧਾਰ ਵੇਖ ਸਕਦੇ ਜੀ। ਠੀਕ ਹੈ ਜੀ।
ਆ ਗਾਲ ਲੈਣੀ।
ਆ ਫਿਰ ਪਿੰਦਰ ਵੀਰੇ, ਜਿਹੜਾ ਮਗਰਲਾ ਇੱਕ ਬਹਿਣੀ ਵਾਲਾ ਕੋਈ ਭੂਰ ਭਰਤ ਨਹੀਂ ਵੇਖ ਲਈ ਮਾੜਾ ਜਿਹਾ?
ਨਾ ਨਾ ਜੀ, ਸ਼ਾਹ ਜੀ ਵੇਖੋ,
ਆਹ ਲਓ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇੱਕੋ ਬਿਲਕੁਲ ਓਕੇ।
ਚਲੋ ਓਕੇ ਓਕੇ ਆ ਜੀ, ਠੀਕ ਹੈ, ਸਹੀ ਹੈ ਜੀ, ਕਿਉਂਕਿ ਤੁਸੀਂ ਚਵਾਈਆਂ ਕਰੀਆਂ ਨੇ ਜੀ।
ਜੇ ਕੋਈ ਨੁਕਸ ਹੋਊ ਨਾ ਪਹਿਲਾਂ ਦੱਸਿਆ ਜਾਊਗਾ। ਹਾਂਜੀ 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 ਹਾਂਜੀ।
ਤੇ ਲਿਆਓ ਪਿੰਦਰ ਵੀਰ ਖੋਲ ਕੇ ਤੋਰ ਦਈਏ ਬਾਹਰ। ਤੇ ਬਾਕੀ ਸੂਆ ਦੋਸਤੋ ਤੁਹਾਨੂੰ ਦੱਸਦਾ, ਬਾਕੀ ਹਰ ਇੱਕ ਦੀ ਆਪੋ ਆਪਣੀ ਸੋਚ ਸਮਝਣਾ ਸੌਦਾ ਕਰਨਾ। ਕਿਸੇ ਨੇ ਸੂਆ ਦੂਜਾ ਅੰਗ ਕੇ ਤੀਜਾ ਮੰਗ ਕੇ ਸੌਦਾ ਕਰ ਸਕਦੇ ਜੇ। ਪੰਜਾਂ ਕੁ ਦਿਨਾਂ ਦੀ ਸੂਈ ਆ। ਤੇ ਥੋੜਾ ਜਿਹਾ ਇੱਕ ਵਾਰੀ ਲੰਮਾ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਲਓ। ਬਾਕੀ ਕਈ ਵਾਰ ਪਸ਼ੂ ਦੋਸਤੋ ਨਰਮ ਜੀ ਸੇਵਾ ਤੋਂ ਵਿੱਚੋਂ ਅੱਗੋਂ ਨਿਕਲਦੇ ਆ। ਵਪਾਰ ਦੇ ਵਿੱਚ ਕੋਈ 2 ਦਿਨ ਖੜਨਾ ਹੁੰਦਾ ਪਸ਼ੂ, 4 ਦਿਨ ਖੜਨਾ ਹੁੰਦਾ। ਅੱਗੇ ਟਿਕਾ ਕੇ ਸੇਵਾ ਜਿਹੜੇ ਵੀਰ ਨੇ ਖਰੀਦਦਾਰ ਨੇ ਲੈ ਕੇ ਜਾਣੀ ਹੈ ਚੀਜ਼, ਉਹ ਟਿਕਾ ਕੇ ਸੇਵਾ ਕਰੋਗੇ ਦੋਸਤੋ ਪਸ਼ੂ ਵਧੇਰੇ ਦੁੱਧ ਵੀ ਤੁਸੀਂ ਲੈ ਸਕਦੇ ਜੇ, ਕਿਉਂਕਿ ਹਜੇ ਬੌਲਿਓਂ ਬਾਹਰ ਹੀ ਨਿਕਲੀਆਂ ਨੇ 5 5 6 6 4 4 ਦਿਨਾਂ ਦੀਆਂ। ਤੇ ਸੋ ਬਾਕੀ ਜਿਹੜੀ ਥਣ ਦੀ ਆਪਾਂ ਗੱਲ ਕਰ ਲਈਏ, ਥਣ ਹੱਥੀ ਚਬਾਈ ਦਾ ਰਹੂਗਾ ਇਹਨੂੰ। ਜੇਕਰ ਕੋਈ ਥਣ ਛੋਟਾ ਹੋਇਆ ਉਹ ਵੀ ਆਪਾਂ ਦੱਸਣ ਯੋਗ ਆ।
ਪਰੇ ਪੁੱਤ ਪਰੇ।
ਅੱਛਾ ਵੀਰ ਪਿੰਦਰ, ਫਿਰ ਇਹਦੀ ਕੀ ਕਰਦੀ ਹੈ ਡਿਮਾਂਡ?
ਇਹਦਾ ਜੀ ਮੁੱਲ 55,000 ਕਰਦੇ ਆ, ਮੁੱਲ ਤਾਂ ਭਾਵੇਂ 60 ਕਰੀਏ, 55,000 ਚ ਮਾਨਤਾ ਨਾ, 52 ਦੀ ਦੇ ਸ਼ਾਹ ਜੀ।
52 ਦੀ।
ਹਾਂਜੀ ਹਾਂਜੀ। ਗਾਂ ਬਹੁਤ ਚੰਗੀ ਆ, ਦੁੱਧ ਵੀ ਚੰਗਾ ਭਰਾਊਗੀ ਤੇ ਗਾੜੀ ਇਹ ਵੀ ਗਾਂ ਗਰਮੀ ਝੱਲਣ ਵਾਲੀ।
ਲਓ ਜੀ। ਹਾਂ ਹਾਂ। ਬਾਕੀ ਠੰਡੀਆਂ ਠੁੰਡੀਆਂ ਵੰਗਾ ਵੁੰਗਾ ਪਾਉਣ ਦੀ ਬਾਹਲੀ ਏਡੀ ਲੋੜ ਨਹੀਂ ਹੈਗੀ।
ਕੋਈ ਲੋੜ ਨਹੀਂ, ਜੀ ਕਰਦਾ ਪਾ ਲਓ, ਜੀ ਕਰਦਾ ਨਾ ਪਾ ਲਓ, ਕੋਈ ਨਹੀਂ, ਠੰਡੀਆਂ ਧੀਰੀਆਂ ਸ਼ਾਹ ਜੀ।
ਆ ਸੀਲ ਸਲਾਗਾ ਵੈਸੇ ਤੇ।
ਹਾਂਜੀ
ਠੀਕ ਆ ਜੀ, 52,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, 55,000 ਡਿਮਾਂਡ ਆ। ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਆਪਣੇ ਕੋਲੇ ਗੱਭਣ ਆ ਗਈ ਹੈ ਵੀਰ।
ਹਾਂਜੀ। ਇਹ ਗੱਭਣ ਆ ਗਈ ਜੀ।
ਠੀਕ ਆ ਜੀ। ਇਹ ਸੂਆ ਕਿੰਨਵਾਂ ਅੱਗੇ ਸੁੰਦੀ? ਦੂਜਾ ਪਹਿਲਣ ਪਹਿਲਣ।
ਇਹ ਸੂਆ ਜੀ ਪਹਿਲਾ ਸੂਆ ਵੀਰੇ, ਪਹਿਲਣ ਪਹਿਲਣ ਵੱਡੀ ਬੱਚੀ ਆ।
ਠੀਕ ਹੈ ਜੀ।
ਵੇਖੋ
ਜਵਾਨ ਹੈ ਦੰਦੋਂ?
ਦੰਦ ਨਹੀਂ ਸ਼ਾਹ ਜੀ, ਮੈਂ ਵੇਖਿਆ ਇਹਨਾਂ ਨੇ ਫੜਦੇ ਨੇ ਮੂੰਹ, ਪਰ ਮੈਂ ਵੇਖੇ ਨਹੀਂ ਐਵੇਂ ਕਦੀ।
ਠੀਕ ਹੈ ਜੀ, ਹੈ ਪਹਿਲਾ ਸੂਆ ਹੀ ਹੈ, ਬਾਕੀ ਪਤਾ ਲੱਗੀ ਜਾਂਦਾ।
ਹਾਂਜੀ, ਸੂਆ ਪਹਿਲਾ। ਹਾਂਜੀ ਹਾਂਜੀ।
ਸੋ ਦੋਸਤੋ ਹੋ ਸਕਦਾ ਵੀ ਚੌਗੀ ਵੀ ਹੋ ਸਕਦੀ ਆ, ਦੋਂਦੀ ਚੌਗੀ ਵੀ ਹੋ ਸਕਦੀ ਆ, ਠੀਕ ਆ ਜੀ।
ਹਾਂਜੀ।
ਤੇ ਬਾਕੀ ਕੋਈ ਵੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਜੇ।
ਗਾੜੀ ਇਹ ਮੇਨ ਗੱਲ ਆ ਨਾ, ਠੰਡੀ ਧੀਰੀ ਆ ਵੇਖੋ, ਕੋਈ ਲੱਤ ਛੱਡ ਕਰਨ ਵਾਲੀ ਨਹੀਂ।
ਹਾਂ ਹਾਂ
ਗਾੜੀ ਇਹ ਵੀ ਗਰਮੀ ਗੁਰਮੀ ਵਾਲੀ ਗਾਂ, ਜਿੱਦਾਂ ਦਾ ਮੌਸਮ ਆਉਣ ਡਿਆ।
ਆਹ ਹਾਂ ਹਾਂ, ਥੋੜਾ ਜਿਹਾ ਕ੍ਰੋਸ ਆ ਜਾਂਦਾ ਵਿੱਚ।
ਹਾਂਜੀ ਹਾਂਜੀ
ਤੇ ਕੱਦ ਕੁੱਦ ਚੰਗਾ ਵੱਛੀ ਦਾ, ਬਾਕੀ ਹੈ ਵੀ ਇੱਕ ਰੰਗ ਹੀ ਆ, ਬਲੈਕ ਆ, ਕੁਝ ਕੁ ਹਵਾਨਾ ਲੇਵਾ ਜਿਹੜਾ ਦੋਸਤੋ ਵਾਈਟ ਦੇ ਵਿੱਚ ਹੈਗਾ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਬੋਦੀ ਵਾਲੀ ਵੈੜ ਆ, ਕੰਨ ਕੁੰਨ ਬਿਲਕੁਲ ਛੋਟੇ ਜੇ। ਦਿਨ ਹਜੇ ਲੈ ਜੂਗੀ, 10 ਦਿਨਾਂ ਤੋਂ ਉੱਪਰ ਲੈ ਜੂ ਹਨਾ।
ਹਾਂਜੀ ਹਾਂਜੀ, ਦਿਨ ਲੈ ਜੂ।
ਸੋ ਦੋਸਤੋ ਕੋਈ ਹਫਤਾ ਡੇਢ ਕੁ ਹਫਤਾ ਆਈਡੀਆ ਮੰਨ ਕੇ ਸੌਦਾ ਕਰ ਲਿਓ, ਹਫਤਾ ਡੇਢ ਕੁ ਹਫਤਾ ਸਮਾਂ ਲੈ ਜੂਗੀ।
ਠੰਡੀ ਧੀਰੀ ਇੱਦਾਂ ਪਰ ਬੈਠੇ ਰਹੋ,
ਠੀਕ ਹੈ ਜੀ। ਸੋ ਨਾਰਮਲ ਜਿਹਾ ਜਦੋਂ ਦੋਸਤੋ ਧਾਰਾਂ ਭਰਨੀਆਂ ਸ਼ੁਰੂ ਕੀਤੀਆਂ ਨੇ ਲੇਵੇ ਦੇ ਵਿੱਚ, ਲਾਏ ਜੇ ਪਈ ਆ, ਬਾਕੀ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ, ਲਾਏ ਪਈ ਆ। ਬਾਕੀ ਆਰਡਰ ਊਡਰ ਜਿਹੜਾ ਫਿਕਸ ਜਿਹਾ ਰਹੂਗਾ, ਜਿਹੋ ਜਿਹੀ ਵਹਿੜਾ ਦੋਸਤੋ ਕੋਈ ਢਲਕਵਾਂ ਲੇਵਾ ਨਹੀਂ ਹੋਊਗਾ, ਫਿਕਸ ਜਿਹਾ ਆਰਡਰ ਹੋਊਗਾ। ਬਾਕੀ ਲੜਾਂ ਲੂੜਾਂ ਤੋਂ ਨਾਰਮਲ ਪਤਾ ਲੱਗ ਜਾਊਗਾ, ਫਿਕਸ ਜਿਹਾ ਆਰਡਰ ਬਣਾ ਕੇ ਤਿਆਰ ਕਰੂਗੀ। ਤੇ ਥਣ ਥੁਣ ਵੀ ਪੂਰਾ ਹੱਥੀ ਚਵਾਈ ਦਾ ਹੋਊਗਾ, ਮੁੱਠੀ ਥਣ ਹੋਊਗਾ, ਠੀਕ ਆ। ਕੋਈ ਛੋਟਾ ਜਿਹਾ ਥਣ ਨਹੀਂ ਹੋਊਗਾ, ਕੋਈ ਵੀਰ ਉਂਗਲਾਂ ਨਾਲ ਚਵਾਈ ਕਰਦਾ ਫਿਰੇ, ਮੁੱਠੀ ਮੁੱਠੀ ਥਣ ਹੋਊਗਾ।
ਬਹੁਤ ਚੰਗੀ ਭਰੂਗੀ ਸੰਧੂ ਸਾਹਿਬ।
ਹਾਂ, ਤੇ ਵੀਰ ਰੁਪਿੰਦਰ ਇਹ ਕਿੱਥੋਂ ਤੱਕ ਦੇ ਦੇਣੀ ਫਿਰ?
ਇਹ ਸ਼ਾਹ ਜੀ 45 ਦੀ ਦੇ ਦਾਂਗੇ, 45 ਪੂਰੀ ਦੀ।
45 ਦੀ। ਠੀਕ ਹੈ ਜੀ।
ਹਾਂਜੀ, ਵੱਡੀ ਵੱਡੀ ਵੈੜ, ਵੱਡੀ ਵੈੜ ਦਾ ਜੋ 2-4 ਦਿਨ ਸਾਂਭ ਕੇ 50 ਦੀ ਵਿਕ ਜੂਗੀ।
ਵੱਡੀ ਆ ਵੈੜ ਵੀ ਵੱਡੀ, ਕੱਦ ਕੁੱਦ ਚੰਗਾ ਹੈ। ਹਾਂ ਹਾਂ ਹਾਂ,
ਗਾੜੀ ਵੀ ਕਿਸੇ ਨੇ ਖੜਨੀ ਹੈ, ਵੇਚਣ ਵਾਲਾ ਵੀ ਉਹ ਵੀ ਲੈ ਜੂ, ਤਾਂ ਵੀ ਰੋਟੀ ਵਾਲੀ ਆ।
ਠੀਕ ਆ,
ਗਾੜੀ ਨਵਾਉਣ ਧੋਣ ਵਾਲਾ ਵੀਰੇ, ਨਵਾਇਆ ਨੂੰ ਨਹੀਂ ਜਾਂਦਾ ਮਾਲ ਇਦਾਂ ਠੰਡ ਠੁੰਡ ਦਾ ਕਰਕੇ।
ਬਿਲਕੁਲ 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 ਬਿਲਕੁਲ।
ਹਾਂਜੀ
ਤੇ ਬਾਕੀ ਦੋਸਤੋ 45,000 ਦੇ ਵਿੱਚੋਂ ਥੋੜਾ ਬਹੁਤਾ ਕੋਈ ਗੁੰਜਾਇਸ਼ ਮੌਕੇ ਤੇ ਹੋਈ ਤੇ ਮਾਨਤਾਨ ਹੋ ਜਾਊਗਾ। ਕੱਦ ਵੱਡਾ ਬੈਠ ਦਾ, ਸੂਆ ਪਹਿਲਾਂ ਨਵੀਂ ਵੱਛੀ ਆ, ਹੈ ਵੀ ਲਵੀ ਆ, ਠੀਕ ਆ। ਅੱਗੇ ਆ ਗਈ ਆਪਣੇ ਕੋਲ ਲਾਸਟ ਵਿੱਚ ਵੀਰਪਿੰਦਰ, ਇਹ ਵੀ ਸੂਈ ਆ ਬੈੜ।
ਹਾਂਜੀ, HF ਜੇ, ਪਹਿਲਾ ਸੂਆ, ਪਹਿਲਣ ਪਹਿਲਣ ਜੀ।
ਇਹ ਠੀਕ ਹੈ ਜੀ, ਇਹ ਵੀ ਪਹਿਲਾਂ ਨਹੀਂ ਵੱਛੀ। ਠੀਕ, ਇਹਨੂੰ ਦਿਨ ਕਿੰਨੇ ਕੁ ਹੋ ਗਏ ਅੱਜ?
ਇਹਨੂੰ ਚੌਥਾ ਦਿਨ ਅੱਜ।
ਚੌਥਾ ਦਿਨ।
ਹਾਂਜੀ,
ਠੀਕ ਹੈ ਜੀ। ਮਗਰ ਬੱਚਾ ਇਹਦੇ ਵੱਛਾ ਹੀ ਹੈ, ਵੱਛਾ ਹੀ ਹੈ ਮਗਰ।
ਇਹਦੇ ਮਗਰ ਵੀ ਬੱਚਾ ਹੀ ਆ। ਹਾਂਜੀ, 4 ਕੁ ਦਿਨ ਹੋ ਗਏ, 12 ਕਿਲੋ ਕੋਈ ਬੋਲਾ ਹੋ ਗਏ ਲੈ ਵੀਰ ਆਪਣੇ।
ਤੇ ਸੂਈ ਨੂੰ ਕਿੰਨੇ 4 ਕੁ ਦਿਨ ਦੱਸੇ? 12 ਕਿਲੋ।
ਹਾਂ, ਤੇ ਦੁੱਧ ਤਾਂ ਇਹ 20 ਪਲੱਸ ਵਾਲੀ ਆ ਵੱਛੀ, ਵੱਡੀ ਆ ਵੱਛੀ ਤੇ ਨਿੱਕੀ ਨਾ ਕੋਈ ਜਾਣੇ।
ਠੀਕ ਹੈ ਜੀ। ਹਾਂ ਹਾਂ ਹਾਂ,
ਤੇ ਗੜੀ ਚੋਚਵਾ ਵੀ ਬਹੁਤ ਸੋਹਣਾ ਲੱਗਾ।
ਠੀਕ ਆ, ਠੀਕ ਆ ਜੀ।
ਹਾਂਜੀ
ਲਓ ਦੋਸਤੋ, ਪਹਿਲੇ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਬੈਠ ਦਿਖਾਈ ਸੀਗੀ, ਉਹਦੇ ਬਿਲਕੁਲ ਕੱਦ ਦੇ ਥੋੜਾ ਜਿਹਾ ਕੋਈ 4 ਇੰਚ ਦਾ ਫਰਕ ਹੈਗਾ ਵੀ ਨੀਵੀਂ ਆ, ਪਰ ਵੱਛੀ ਨਵੀਂ ਆ, ਜਵਾਨ ਹੁੰਦੇ ਤੱਕ ਆਪਾਂ ਗੱਲ ਕਰਦੇ ਆ ਵੀ ਪਸ਼ੂ ਨੇ ਵਧਣਾ ਹੁੰਦਾ। ਬਾਕੀ ਅੱਗੇ ਕੱਦ ਕੁੱਦ ਹੋਰ ਵੀ ਵਧੂਗੀ, ਦੂਜੇ ਤੀਜੇ ਸੂਏ ਵੈੜ ਬਣੂਗੀ ਪੂਰੀ ਜਾ ਕੇ। ਪਹਿਲਾ ਸੂਆ ਇਹ ਵੱਛੀ ਸੂਈ ਆ ਤੇ 12 ਕੁ ਕਿਲੋ ਹੁਣ ਚੌਂਕ ਪੰਜਾਂ ਦਿਨਾਂ ਦੇ ਦੌਰਾਨ, ਕੋਈ 4 ਕੁ ਦਿਨਾਂ ਦੇ ਦੌਰਾਨ ਕੋਈ 12 ਕੁ ਕਿਲੋ ਬੌਲਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਵੱਛਾ ਮਗਰ ਆ, HF breed ਦੇ ਵਿੱਚ ਮਗਰ ਵੱਛਾ।
ਤੇ ਬਾਕੀ ਆਪ ਵੀ ਥੋੜਾ ਜਿਹਾ ਕਿਤੇ ਨਾ ਕਿਤੇ HF ਦੇ ਵਿੱਚ HF ਪੱਖ ਜਿਹੜਾ ਵਧੇਰੇ ਆ, ਥੋੜਾ ਜਿਹਾ ਕਿਤੇ ਨਾ ਕਿਤੇ ਕ੍ਰੋਸ ਆ। ਬਾਕੀ ਗਰਮੀ ਦੇ ਵਿੱਚ ਚੱਲਣ ਵਾਲੇ ਪਸ਼ੂ ਆ ਸਾਰੇ ਦੋਸਤੋ, ਠੀਕ ਆ, ਕੋਈ ਗਰਮੀ ਨਾ ਮਨਾਉਣ ਵਾਲੇ ਆ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਵੱਛੀ ਕੁਝ ਧਾਰਾਂ ਮਾਰ ਕੇ ਦੀ ਆਪਾਂ ਤਸੱਲੀ ਕਰਵਾ ਦਿੰਦੇ ਆ ਕਿਉਂਕਿ ਇਹ ਸੂਈ ਆ। ਤੇ ਆਹ ਲਓ ਜੀ,
ਆ ਵੇਖੋ ਜੀ ਗਾਲੇ ਥਣਾਂ ਦੀ।
ਆਹ ਲਓ ਜੀ ਅਗਲੇ ਥਣਾਂ ਦੀ ਚੁਆਈ। ਲਓ ਜੀ ਕਰੋ ਚੈੱਕ।
ਚਵਾ ਚੂ ਬਹੁਤ ਪੋਲਾ।
ਠੀਕ ਹੈ ਜੀ, ਆਹ ਮਗਰਲੇ ਥਣ ਵੇਖਿਓ ਜੀ।
ਆ ਮਗਰਲੇ।
ਠੀਕ ਹੈ ਜੀ, ਠੀਕ ਆ ਵੀਰ ਰੁਪਿੰਦਰ, ਬਸ ਠੀਕ ਆ, ਲਿਆਓ ਜੀ ਖੋਲ ਲਈਏ। ਸੋ ਦੋਸਤੋ ਲਾਸਟ ਦੇ ਵਿੱਚ ਵੈੜ ਸੀਗੀ, ਇਹ ਸੂਈ ਸਵਾਈ ਵੈੜ ਆ ਜਿਹਦੀਆਂ ਆਪਾਂ ਹੁਣ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਆ। ਤੇ ਪਸ਼ੂ ਚੈੱਕ ਕਰਾਉਣਾ ਦਾ ਮਤਲਬ ਇਹੋ ਹੀ ਆ ਦੋਸਤੋ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜਾ ਕੋਈ ਵੀਰ ਨਹੀਂ ਆ ਸਕਦਾ ਉਹਦੇ ਲਈ ਆ, ਬਾਕੀ ਜਿਹੜਾ ਆ ਸਕਦਾ ਉਹਦੀ ਪੂਰੀ ਚੋ ਕੇ 2 ਟਾਈਮ 3 ਟਾਈਮ ਤਸੱਲੀ ਕਰੇ, ਠੀਕ ਆ। ਕਿਉਂਕਿ ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ, ਕੋਈ 2 ਦਿਨ ਰੁਕਦਾ, ਕੋਈ ਤੀਜੇ ਦਿਨ, ਇੱਕ ਦਿਨ ਖੜਦਾ, ਕੋਈ 2 ਦਿਨ ਖੜਦਾ, ਪਸ਼ੂ ਸੇਲ ਹੋ ਜਾਂਦੇ ਆ। ਤੇ ਪਸ਼ੂ ਵਪਾਰ ਦਾ ਕੰਮ ਆ, ਅੱਗੋਂ ਆਪਦੀ ਪਰਖ ਕਰਕੇ ਲੈ ਕੇ ਆਉਂਦੇ ਆ ਵਪਾਰੀ ਵੀਰ, ਪਰ ਅੱਗੋਂ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ। ਠੀਕ ਹੈ ਜੀ। ਅੱਛਾ ਪਿੰਦਰ, ਕੀ ਵੀਰ ਕਰਦੇ ਇਹਦਾ ਮੁੱਲ?
ਇਹਦਾ ਮੁੱਲ ਜੀ ਸ਼ਾਹ 55,000 ਕਰਦੇ।
55। ਦੇ ਲੈ ਵਾਲੀ ਗੱਲਬਾਤ ਕਿੱਥੇ ਹੈ?
ਹਾਂਜੀ, ਤੇ 52 ਦੀ ਦੇਣਾ ਜੀ, 52 ਦੀ।
52 ਦੀ।
ਹਾਂਜੀ, ਦੁੱਧ ਇਹਦੇ ਥੱਲੇ 12-13 ਕਿਲੋ ਪੱਕਾ ਦੁੱਧ, 20 ਕਿਲੋ ਵੱਛੀ ਭਰਾ ਦੂਗੀ ਥੋੜ੍ਹਾ ਜਿਹਾ ਨਾ।
ਠੀਕ ਹੈ ਜੀ। ਲਓ ਜੀ।
ਇਹ ਜੀ ਜੂ ਨਹੀਂ ਲੈ ਆਣ ਕੇ।
ਜੀ ਜੋ ਨਹੀਂ ਲਾਇਆ ਗਿਆ।
ਹਾਂਜੀ ਹਾਂਜੀ
ਬਾਕੀ ਚੜ੍ਹਨਾ ਦੁੱਧ ਹੁਣ ਸਟਾਰਟ ਹੋ ਜਾਣਾ, ਮੈਲੇ ਚੱਲ ਪਈ ਹੈ।
ਹਾਂਜੀ ਹਾਂਜੀ। ਚਵਾ ਚੂ ਬਹੁਤ ਚੰਗਾ, ਚਵਾ ਦੀਆਂ ਤਿੰਨੇ ਵੜਾਂ ਬਹੁਤ ਪੱਕੀਆਂ। ਹਾਂਜੀ, ਕੋਈ ਭੂਰ ਛਟਾ ਨਹੀਂ, ਕੋਈ ਡੋਕਾ ਮਣਕਾ ਨਹੀਂ ਦਾ ਦੁਬਾਰਾ ਆਉਂਦੀਆਂ।
ਬਿਲਕੁਲ ਬਿਲਕੁਲ। ਹਾਂ ਲੈ ਵੀ ਪਿੰਦਰ ਵੀਰ, ਇਹ ਪਸ਼ੂ ਸੀ ਅੱਜ।
ਹਾਂਜੀ ਹਾਂਜੀ। ਇੱਕ ਤੋਕੜ ਗੱਭਣ ਹੈਗੀ,
ਤੇ ਤੋਕੜ ਗੱਭਣ ਵੀ ਦਿਖਾ ਦਿਓ ਆਜੋ। ਇੱਕ ਤੋਕੜ ਗੱਭਣ ਜਿਹੜੀ ਦੋਸਤੋ ਲਾਸਟ ਵਿੱਚ, ਇਹ ਘਰ ਦੀ ਵੱਛੀ ਆ।
ਇਹ ਵੀ ਮੁੱਲ ਹੀ ਲਈ ਸ਼ਾਹ ਜੀ,
ਅੱਛਾ, ਕੋਈ ਸਾਹੀਵਾਲ ਕ੍ਰੋਸ ਚ ਆ ਗਿਆ ਹੈ।
ਸਾਹੀਵਾਲ ਕ੍ਰਾਸ ਥੋੜਾ।
ਲੈ ਤੇ ਇਹ ਕਿੰਨੇ ਮਹੀਨੇ ਦੀ ਚੈੱਕ ਪਾਸ ਆਪਣੇ ਕੋਲ?
ਇਹ 2 ਮਹੀਨਿਆਂ ਦੀ ਚੈੱਕ ਪਾਸ ਜੀ।
ਆਪਣੇ ਹੱਥੀਂ ਹੋ ਗਈ ਆ?
ਹਾਂਜੀ ਹਾਂਜੀ, ਕੱਲ ਕਰਾਈ ਆ, ਆਨੰਦਪੁਰ ਦਾ ਡਾਕਟਰ ਆ ਸਾਡੇ ਬਿੱਲੂ, ਉਹਨੇ ਚੈੱਕ ਕੀਤੀ, ਟੀਕਾ ਟੂਕਾ ਮੈਂ ਠੰਡਾ ਲਵਾਇਆ, ਕਿਸੇ ਨੇ ਫਿਰ ਵੀ ਆਪਦੀ ਤਸੱਲੀ ਕਰਕੇ ਖੜਨੀ ਤੇ ਲੈ ਜੀ।
ਠੀਕ ਆ। ਅੱਛਾ ਅੱਛਾ ਜੀ, ਠੀਕ ਆ।
ਹਾਂਜੀ, ਦੁੱਧ 6-7 ਕਿਲੋ ਸ਼ਾਹ ਜੀ ਹੋਊਗਾ, 6 ਕਿਲੋ ਪੱਕਾ ਕਿਨੋ ਕੰਡੇ ਵਾਲਾ।
ਦੁੱਧ ਹੁਣ ਕਿੰਨਾ ਥੱਲੇ? 6 ਕਿਲੋ।
ਹਾਂਜੀ ਹਾਂਜੀ
ਲਓ ਦੋਸਤੋ 2 ਮਹੀਨੇ ਦੀ ਚੈੱਕ ਪਾਸ ਆ, ਕੱਲ੍ਹ ਹੀ ਕਰਵਾਈ ਆ। ਬਾਕੀ ਉਸੇ ਤੇ ਵੀ ਤੁਸੀਂ ਟਿਕੇ ਰਹਿਣਾ ਤਾਂ ਵੀ ਤੁਹਾਡੀ ਇੱਛਾ, ਪਰ ਜਿਹੜੇ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਤੁਸੀਂ ਆਪ ਆਪਦੀ ਸੰਤੁਸ਼ਟੀ ਕਰਨੀ ਚਾਹੁੰਦੇ ਹੋ ਉਹ ਵੀ ਤਸੱਲੀ ਕਰ ਸਕਦੇ ਜੇ। 6 ਕਿਲੋ ਦੁੱਧ ਆ, 2 ਮਹੀਨੇ ਦੀ ਚੈੱਕ ਪਾਸ ਆ। ਅੱਗੇ ਦੂਜੇ ਸੂਬੇ ਲਈ ਬਣੀ ਆ।
ਹਾਂਜੀ ਹਾਂਜੀ, ਦੂਜੇ।
ਠੀਕ ਹੈ।
ਲਓ ਜੀ, HF ਤੇ ਦੋਸਤੋ ਸਾਹੀਵਾਲ ਦਾ ਕ੍ਰੋਸ ਆ ਤੇ ਵੈੜ ਪਹਿਲਾ ਸੂਆ ਹੁਣ ਚੱਲ ਰਹੀ ਆ, ਬਾਕੀ ਦੂਜੇ ਸੂਬੇ ਅੱਗੇ ਗੱਭਣ, 2 ਮਹੀਨੇ ਦੀ ਚੈੱਕ ਪਾਸ ਆ। ਠੀਕ ਆ। ਸੋ ਜਿਹੜੇ ਵੀਰ ਦੇ ਦੋਸਤੋ ਕਾਫੀ ਵੀਰ ਸ਼ੌਂਕ ਜਾਂ ਚਾਹਤ ਰੱਖਦੇ ਆ ਵੀ ਤੋਕੜ ਗੱਭਣ ਪਸ਼ੂ ਖਰੀਦਣ ਦੀ, ਸੋ ਉਹਨਾਂ ਲਈ ਜਿਹੜਾ ਦੋਸਤੋ ਇਹ ਨਗ ਹੈਗਾ ਜ਼ਰੂਰ ਤੁਸੀਂ ਖਰੀਦ ਕਰ ਸਕਦੇ। ਤੇ ਪਿੰਦਰ ਵੀਰ, ਕੀ ਮੰਗ ਕਰਾਂਗੇ ਇਹਦੀ, ਕੀ ਮੁੱਲ ਰਹੂਗਾ?
ਸੰਧੂ ਸਾਹਿਬ, ਲੈਣ ਦੇਣ ਵਾਲਾ 22,000 ਰੁਪਈਆ।
22,000? ਵੀ ਜਿਹੜੀ ਦੇ ਦੇਣੀ ਆ?
ਹਾਂਜੀ ਹਾਂਜੀ, ਦੇ ਹੀ ਦੇਣੀ ਜਿਹੜੀ।
ਠੀਕ ਹੈ ਵੀਰ।
ਹਾਂਜੀ।
ਤੇ ਨੰਬਰ ਬੋਲ ਦਈਏ ਆਪਣੇ?
ਨੰਬਰ ਜੀ 76968 68905।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਤੋਕੜ ਗੱਭਣ ਆਪਾਂ ਲਾਸਟ ਵਿੱਚ ਤੁਹਾਨੂੰ ਪਸ਼ੂ ਦਿਖਾਤਾ। ਸੋ ਕੋਈ ਵੀਰ ਚੋ ਕੇ ਆਪਦੀ ਤਸੱਲੀ ਕਰ ਸਕਦਾ, 6 ਕਿਲੋ ਧਾਰਾਂ ਵੀ ਹੈਗੀਆਂ ਨੇ, ਬਾਕੀ 2 ਮਹੀਨੇ ਦੀ ਜਿਹੜੀ ਚੈੱਕ ਪਾਸ ਵੀ ਆ ਤੇ ਬਾਕੀ ਥਣ ਥੁਣ ਵੀ ਜਿਹੜਾ ਹੱਥੀਂ ਚੁਆਈ ਵਾਲਾ। ਸੋ ਇਹ ਨਗ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਉਣੇ ਸੀਗੇ 5 ਪਸ਼ੂ ਇਸ ਘਰੋਂ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।